ਗੈਰ ਹਾਜ਼ਰਾ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ। ਗੈਰ ਹਾਜ਼ਰਾ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ।
ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ।
ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ।
ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ।
ਗਰੀਬ ਜੋ ਜਨ ਹਮਰੀ ਸ਼ਰਨ ਹੈ, ਤਾ ਕਾਹੂ ਮੈਂ ਦਾਸ। ਭਗਤ ਅਨਾਹਦ ਬੰਦਗੀ, ਅਨੰਤ ਲੋਕ ਪ੍ਰਕਾਸ਼, ਹਾਜ਼ਰਾਂ ਤੇ
ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ।
ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ।
ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ।
ਗਰੀਬ ਆਜਜ ਮੇਰੇ ਆਸਰੇ, ਮੈਂ ਆਜਜ ਕੇ ਪਾਸ। ਜਿਸ ਵਕਤ ਨਾ ਕਹਿੰਦੇ ਗੁਰੂ ਨਾਨਕ ਸਾਹਿਬ ਨੌਕਰੀ ਕਰਨ ਵਾਸਤੇ ਗਏ ਆਪਣੇ ਜੀਜੇ ਕੋਲ, ਜਿੱਦਾਂ ਉਹਨਾਂ ਦਾ ਜਿਹੜੇ ਜੀਜਾ ਜੀ ਜੌਬ ਕਰਦੇ ਤੇ ਨੌਕਰੀ ਕਰਦੇ ਤੇ, ਉਹ ਜਦ ਨੌਕਰੀ ਕਰਦੇ ਤੇ ਨਾ, ਤਾਂ ਜਿਹੜੇ ਉੱਥੇ ਕਾਜ਼ੀ ਤੇ ਉਸ ਸ਼ਹਿਰ ਦੇ ਦੌਲਤ ਖਾਂ ਦੇ ਨੇੜੇ ਤੇ ਜਦ ਉਹ ਕਹਿੰਦੇ ਵੀ ਇਹ ਜਿਹੜਾ ਗੁਰੂ ਨਾਨਕ ਸਾਹਿਬ ਹੈ ਨਾ, ਗੁਰੂ ਨਾਨਕ ਬਾਰੇ ਉਹਨਾਂ ਦਾ ਜਿਹੜਾ ਉਹ ਥੋੜ੍ਹੇ ਉਹਨੂੰ ਗੁਰੂ ਸਤਿਕਾਰ ਦਿੰਦੇ ਤੇ ਮੁਲਾਜ਼ਮ ਬਣ ਕੇ ਗਏ ਉੱਥੇ। ਉਹ ਉਹ ਕਹਿੰਦੇ ਵੀ ਇਹਨਾਂ ਦਾ ਜਿਹੜਾ ਰੱਬ 'ਚ ਯਕੀਨ ਨਹੀਂ ਹੈ, ਇਹ ਨਾਸਤਿਕ ਹੈ।
ਜਿੱਦਾਂ ਮੈਂ ਸੁਣਿਆ ਸੰਤ ਬਰਿਆਮ ਸਿੰਘ ਮਹਾਰਾਜ ਜੀ ਸੁਣਾਉਂਦੇ ਰਤਵਾੜਾ ਸਾਹਿਬ ਵਾਲੇ, ਉਹ ਕਹਿੰਦੇ ਵੀ ਜਿਹੜੀ ਹਾਜ਼ਰ ਗੈਰ ਹਾਜ਼ਰ ਦੀ ਮੈਂ ਗੱਲ ਕਰਨ ਲੱਗਿਆ, ਤਾਂ ਉਹ ਗੱਲ ਉਹਨਾਂ ਦੇ ਜੀਜਾ ਜੀ ਕੋਲ ਆਈ। ਉਹ ਕਹਿੰਦੇ ਵੀ ਤੇਰੇ ਬਾਰੇ ਏਦਾਂ ਕਹਿੰਦੇ ਵੀ ਰੱਬ ਤੇ ਮੁਨਕਰ ਹੈ, ਰੱਬ 'ਚ ਯਕੀਨ ਨਹੀਂ ਹੈ ਇਹਦਾ। ਉਹ ਕਹਿੰਦੇ ਨਹੀਂ, ਮੈਂ ਰੱਬ ਨੂੰ ਮੰਨਦਾ, ਸਰਬ ਵਿਆਪਕ ਹੈ। ਉਹ ਕਹਿੰਦੇ ਵੀ ਅੱਜ ਅਸੀਂ ਜਦ ਨਮਾਜ਼ ਅਦਾ ਕਰਨੀ, ਸਾਡੇ ਨਾਲ ਨਮਾਜ਼ ਅਦਾ ਕਰੋਗੇ ਜੀ? ਉਹ ਕਹਿੰਦੇ ਠੀਕ ਹੈ ਜੀ, ਵੀ ਰੱਬ ਇੱਕ ਹੀ ਹੈ, ਮੇਰੇ ਮਨ 'ਚ ਇਹ ਗੱਲ ਹੈ ਨਹੀਂ। ਉਹ ਤਿੰਨੇ ਲਾਈਨ ਲਾ ਕੇ ਬੈਠ ਗਏ, ਜਿੱਦਾਂ ਅਸੀਂ ਸਾਰੇ ਬੈਠੇ ਆ, ਆਏ ਵੇ ਤਾਂ ਮੱਥਾ ਟੇਕਣੇ ਆ, ਪੂਜਾ ਕਰਨੇ ਆਏ ਵੇ, ਘਰਾਂ ਤੇ ਇਹੀ ਦੱਸ ਕੇ ਆਏ ਵੇ ਸਤਸੰਗ ਨੂੰ ਚੱਲੇ, ਘਰਾਂ ਤੇ ਹੀ ਸਾਰੇ ਇਹੀ ਮਨ ਬਣਾ ਕੇ ਆਏ ਵੇ। ਤਾਂ ਉਹ ਬੈਠ ਕੇ ਤਿੰਨੇ ਕਹਿੰਦੇ ਨਮਾਜ਼ ਅਦਾ ਕਰਨ, ਜਿੱਦਾਂ ਲਾ ਇਲਾ ਕਹਿ ਕੇ ਉਹਨੇ ਸ਼ੁਰੂ ਕੀਤੀ, ਮੱਥਾ ਟੇਕੀ ਗਏ, ਬੈਠ ਜਾਂਦੇ ਆ। ਜਿੱਦਾਂ ਵੀ ਨਮਾਜ਼ ਹੋਣ ਤੇ ਬਾਅਦ ਕਾਜੀ ਕਹਿੰਦਾ ਵੀ ਦੇਖੋ ਜੀ ਨਵਾਬ ਸਾਹਿਬ, ਗੱਲ ਏਦਾਂ ਹੈ, ਇਹਨੇ ਨਮਾਜ਼ ਨਹੀਂ ਅਦਾ ਕੀਤੀ ਤੁਹਾਡੇ ਮੁਲਾਜ਼ਮ ਨੇ। ਉਹ ਕਹਿੰਦੇ ਨਹੀਂ ਵੀ ਨਾਲ ਤਾਂ ਬੈਠਾ ਤਾਂ। ਕਹਿੰਦੇ ਨਹੀਂ, ਇਹਨੇ ਨਹੀਂ, ਇਹਨੇ ਕਲਮਾ ਨਹੀਂ ਪੜ੍ਹਿਆ। ਉਹ ਗੁਰੂ ਨਾਨਕ ਸਾਹਿਬ ਕਹਿੰਦੇ ਵੀ ਇਹ ਕਾਜੀ ਸਾਹਿਬ ਗੱਲ ਝੂਠ ਹੈ, ਵੀ ਮੈਂ ਤਾਂ ਅੱਲਾ ਅੱਗੇ ਬੇਨਤੀ ਕੀਤੀ ਹੈ, ਰੱਬ ਅੱਗੇ, ਪਰ ਤੁਸੀਂ ਦੋਹਾਂ ਨੇ ਨਹੀਂ ਕੀਤੀ। ਉਹ ਕਹਿੰਦੇ ਕਿੱਦਾਂ ਨਹੀਂ ਕੀਤੀ? ਉਹ ਕਹਿੰਦੇ ਵੀ ਨਵਾਬ ਸਾਹਿਬ ਜਦ ਲਾ ਇਲਾ ਕਿਹਾ ਨਾ, ਤੁਸੀਂ ਉਸੇ ਵਕਤ ਘੋੜੇ ਖਰੀਦਣ ਜਾ ਵੜੇ, ਮਨ ਨਹੀਂ ਤਾਂ ਤੁਹਾਡਾ ਹੋ ਰਿਹਾ, ਸਰੀਰ ਹੋ ਰਿਹਾ ਵੀ ਤੁਸੀਂ ਘੋੜੇ ਖਰੀਦਦੇ ਤੇ ਕਿ ਨਹੀਂ ਮੰਡੀ 'ਚ? ਉਹ ਕਹਿੰਦਾ ਹਾਂ ਬਈ, ਮੈਂ ਤਾਂ ਪਹਿਲੇ ਜਦ ਬੋਲ ਨਿਕਲਿਆ ਉਹਦੇ ਬਾਅਦ ਮੈਂ ਤਾਂ ਸਾਰੀ ਨਮਾਜ਼ ਸਰੀਰ ਹੋ ਰਿਹਾ ਤਾਂ ਮੱਥਾ ਟੇਕ ਹੁੰਦਾ ਰਿਹਾ, ਪਰ ਮੈਂ ਵਾਕਿਆ ਘੋੜੇ ਹੀ ਖਰੀਦਦਾ ਤਾ। ਉਹ ਕਹਿੰਦਾ ਵੀ ਕਾਜੀ ਕਹਿੰਦਾ ਠੀਕ ਹੈ, ਇਹਨੇ ਨਹੀਂ ਕੀਤੀ ਨਮਾਜ਼ ਅਦਾ। ਲੋਕਾਂ ਨੂੰ ਪੜ੍ਹਾ ਰਹੇ ਤੇ ਤੁਹਾਡੇ ਘਰੀ ਦੀ ਘੋੜੀ ਸੂਣੇ ਵਾਲੀ ਵੀ ਖੂਹ ਹੈਗਾ ਅੰਨਾ ਬਿਨਾ ਉਹਦੇ ਮਨ ਤੇ ਬਿਨਾ ਹੈ, ਵੀ ਤੁਹਾਡੀ ਘੋੜੀ ਸੂਣੇ ਵਾਲੀ ਤੀ, ਤੁਹਾਨੂੰ ਇਹ ਡਰ ਤਾ ਵੀ ਜੇ ਘੋੜੀ ਸੂਪੀ ਕਿਤੇ ਜਿਹੜਾ ਬਛੇਰਾ ਖੂਹ 'ਚ ਨਾ ਗਿਰ ਪਵੇ, ਤੁਹਾਡਾ ਧਿਆਨ ਉੱਥੇ ਰਿਹਾ। ਵੀ ਦੋਹਾਂ ਨੇ ਨਹੀਂ ਕੀਤੀ ਨਮਾਜ਼ ਤਾਂ ਤੁਸੀਂ ਅਦਾ। ਉਹ ਹਾਲ ਸਾਡਾ, ਘਰਾਂ ਤੇ ਆਏ ਵੇ ਸਤਸੰਗ ਨੂੰ, ਰੌਲਾ ਪਾਇਆ ਵਾ, ਸ਼ੋਰ ਸ਼ਰਾਬਾ ਨਹੀਂ ਚੰਗਾ ਲੱਗਦਾ। ਮੈਂ ਕਹਿੰਦਾ ਇੱਕ ਵੀ ਨਾ ਬੈਠੋ, ਆਪਣਾ ਕੰਮ ਕਾਰ ਕਰੋ, ਜੁਨ ਸਿਰ ਸੌਂਗੇ, ਸਵੇਰੇ ਜੁਨ ਸਿਰ ਉੱਠ ਕੇ ਆਪਣਾ ਕੰਮ ਕਾਰ ਕਰੋਗੇ। ਗਰੀਬ ਆਜਿਜ਼ ਮੇਰੇ ਆਸਰੇ, ਮੈਂ ਆਜਿਜ਼ ਕੇ ਪਾਸ, ਗੈਲ ਗੈਲ ਲਾਗਾ ਫਿਰੂੰ ਜਬ ਲਗ ਧਰਨੀ ਆਕਾਸ਼। ਗੈਰ ਹਾਜ਼ਰਾਂ ਨੂੰ ਮਿਲਣ ਸਜਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ, ਗੈਰ ਹਾਜ਼ਰਾਂ ਨੂੰ ਮਿਲਣ ਹਾਜ਼ਰਾਂ ਤੇ ਨਿਗਾਹ ਮਿਹਰ ਦੀ।
ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ।
ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ।
ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜ਼ਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ।
ਗਰੀਬ ਜੂਨੀ ਸੰਕਟ ਮੇਟੂ ਜੇ ਵਿਸਰੈ ਨਹੀਂ ਮੋਹੇ, ਜਿਨ ਸੰਸਾਰੀ ਚਿਤ ਧਰੀ ਨਹੀਂ ਛਡਾਉ ਤੋਹੇ। ਗਰੀਬ ਜੂਨੀ ਸੰਕਟ ਮੇਟੂ ਜੇ ਵਿਸਰੈ ਨਹੀਂ ਮੋਹੇ, ਜਿਨ ਸੰਸਾਰੀ ਚਿਤ ਧਰੀ ਨਹੀਂ ਛਡਾਉ ਤੋਹੇ। ਨੂਰਪੁਰ ਨਾ, ਨੂਰਪੁਰ ਗੁੱਡੀਆ ਚ, ਸੱਤ ਨੂਰਪੁਰ ਗੁੱਡੀਆ ਚ ਪੰਜ ਪਾਠਾਂ ਦਾ ਭੋਗ ਪਿਆ। ਮਹਾਰਾਜ ਜੀ ਨਿਤਿਆਨੰਦ ਜੀ, ਰਮਤਾ ਰਾਮ ਜੀ ਅਧਿਅਕਸ਼ ਤੇ ਪ੍ਰੋਗਰਾਮ ਦੇ। ਇੱਕ ਸਾਡੇ ਭਗਤ ਹੁੰਦੇ ਤੇ ਸੁਧਾ ਕੁੱਲ ਵਾਲਿਆਂ ਦੇ ਭਗਤ ਤੇ ਭਗਤ ਹੰਸਰਾਜ ਜੀ, ਬਹੁਤ ਸਾਦਾ ਜੀਵਨ ਤਾ ਉਹਦਾ। ਨਾਈ ਦਾ ਉਹ ਆਪਣਾ ਕੰਮ ਕਰਦੇ ਤੇ, ਪਰ ਰਾਮ ਰਾਮ ਹਰ ਵਕਤ ਕਹਿੰਦੇ ਤੇ। ਸੱਚਾ ਪੱਕਾ ਤਾਂ ਜੀਵਨ ਸਪਸ਼ਟ ਤਾਂ ਉਹਦਾ, ਜਿੱਦਾਂ ਭਗਤਾਂ ਦਾ ਜੀਵਨ ਹੋਣਾ ਚਾਹੀਦਾ। ਸੱਚੋਂ ਹੀ ਭਗਤਾਂ ਵਾਲਾ ਜੀਵਨ ਤਾਂ ਉਹ ਨਹੀਂ ਥਾ ਵੀ ਉਹ ਸੱਚੋਂ ਹੀ ਭਗਤ ਤਾਂ। ਤਾਂ ਉਹ ਲਾਸਟ ਉਮਰ ਦੀ ਸੱਤਰ ਪਝੱਤਰ ਸਾਲ ਦੀ ਉਮਰ ਦੀ ਉਸ ਵਕਤ ਸਿਆਣਾ ਹੋ ਗਿਆ। ਬਾਲ ਜਿਹੜੇ ਸਿਰ ਪਰ ਥੇ ਨਹੀਂ, ਉਹ ਤੇ ਪਹਿਲਾਂ ਹੁਣ ਸਤਸੰਗ ਚੱਲਦਾ ਤਾਂ ਏਦਾਂ ਹੀ ਪੂਰਾ ਰਸ਼ ਪਿਆ ਵਾ ਹਾਲ, ਉੱਥੇ ਵੀ ਇੰਨਾ ਕੁ ਹਾਲ ਹੈ। ਪਹਿਲਾਂ ਉਹਨੇ ਸੰਤਾਂ ਨੂੰ ਟਾਈਮ ਦਿੱਤਾ, ਕੋਈ ਭਗਵਤ ਦਾ ਆਚਾਰੀਆ ਬੋਲ ਰਿਹਾ, ਦਸ ਪੰਦਰਾਂ ਮਿੰਟ ਬੋਲਿਆ, ਰੌਲਾ ਨਹੀਂ ਪੈਣ ਤੇ ਹਟ ਰਿਹਾ, ਦੁਨੀਆ ਨੂੰ ਨਹੀਂ ਕੋਈ ਮਤਲਬ। ਉਹ ਨਾਲ ਉਹਦੀ ਡਿਗਰੀ ਵੀ ਦੱਸ ਦਿੰਦੇ ਵੀ ਫਲਾਨਾ ਆਚਾਰੀਆ ਇਹਨੇ ਫਲਾਨੀ ਚੀਜ਼ ਕੀਤੀ, ਵੀ ਇਹ ਸੰਤ ਫਲਾਨੀ ਜਗ੍ਹਾ ਤੇ ਆਏ ਵੇ ਜੀ। ਪੰਜ ਸੱਤ ਦਸ ਬੁਲਾਰੇ ਬੋਲੇ ਪਹਿਲਾਂ, ਪਰ ਸ਼ੋਰ ਸ਼ਰਾਬਾ ਨਹੀਂ, ਕੋਈ ਸੁਣੇ ਨਾ ਕੋਈ ਸੁਣਾਵੇ ਨਾ। ਫਿਰ ਭਗਤ ਜੀ ਨੂੰ ਵੀ ਟਾਈਮ ਦਿੰਦੇ ਹੁੰਦੇ ਤੇ ਪੰਜ ਦਸ ਮਿੰਟ ਦਾ ਟਾਈਮ ਦਿੰਦੇ ਤੇ ਉਹ। ਫਿਰ ਭਗਤ ਜੀ ਦਾ ਟਾਈਮ ਆ ਗਿਆ, ਰੌਲਾ ਏਦਾਂ ਹੀ ਪਿਆ ਵਾ। ਭਗਤ ਜੀ ਏਦਾਂ ਮੈਕ ਲੈ ਕੇ ਜਿੱਦਾਂ ਖੜਾ ਮੈਂ ਕੀਤਾ ਵਾ ਤਾਂ ਭਗਤ ਜੀ ਉੱਠੇ, ਮਾੜਾ ਜਿਹਾ ਕੁੱਬ ਤਾ, ਤਾਂ ਉਹ ਖੜ ਕੇ ਬੋਲੇ ਕੁਛ ਨਹੀਂ, ਚੁੱਪਚਾਪ ਖੜ ਗਿਆ ਮੈਕ ਪਰ।
ਸ਼ੋਰ ਰੌਲਾ ਪਿਆ ਵਾ। ਹੁਣ ਜਦ ਬੋਲਿਆ ਕੋਈ ਨਹੀਂ, ਲੋਕਾਂ ਨੇ ਦੇਖਿਆ ਵੀ ਬੰਦ ਹੋ ਗਿਆ, ਪਤਾ ਨਹੀਂ ਕਈਆਂ ਨੂੰ ਹੋਇਆ ਜਾਨ ਛੁੱਟੀ। ਤਾਂ ਜਦ ਬੋਲਿਆ ਕੋਈ ਨਹੀਂ ਨਾ, ਸਾਰੇ ਚੁੱਪ ਕਰ ਗਏ ਇੱਕ ਲੱਖ। ਉਹ ਕਹਿੰਦਾ ਵੀ ਤੁਹਾਡਾ ਕਸੂਰ ਨਹੀਂ ਹੈ, ਤੁਹਾਡਾ ਇਹ ਕਸੂਰ ਨਹੀਂ ਹੈ। ਇੱਧਰ ਦੇਖੋ, ਕਹਿੰਦਾ ਅਸੀਂ ਇਹ ਚੀਜ਼ ਜੁੱਤੀਆਂ ਖਾ ਖਾ ਸੰਤਾਂ ਦੀਆਂ ਭਗਤਾਂ ਦੀਆਂ ਤਾਂ ਲਈ ਤੀ, ਵਾਲ ਇੱਕ ਨਹੀਂ ਰਿਹਾ ਸਾਰੀ ਜ਼ਿੰਦਗੀ ਸਿਰ ਪਰ, ਤੁਹਾਨੂੰ ਮਿਲ ਰਿਹਾ ਫ੍ਰੀ ਚ ਸੌਦਾ, ਤੁਹਾਨੂੰ ਸੌਦਾ ਕਹਿੰਦਾ ਫ੍ਰੀ ਚ ਮਿਲਿਆ, ਤੁਸੀਂ ਤਾਂ ਨਹੀਂ ਸੁਣਦੇ। ਇਹ ਹਿਸਾਬ ਦਾ ਤਾਂ ਹੋਇਆ ਵਾ ਇਦਾਂ ਦਾ। ਮਹਾਰਾਜ ਗਰੀਬਦਾਸ ਜੀ ਕਹਿ ਰਹੇ ਜੂਨੀ ਸੰਕਟ ਮੇਟ ਹੂੰ ਜੇ ਵਿਸਰੈ ਨਹੀਂ ਮੋਹੇ ਨਾ, ਜਿਨ ਸੰਸਾਰੀ ਚਿੱਤ ਧਰੀ, ਜਿਹੜੇ ਕਹਿੰਦੇ ਗੈਰ ਹਾਜ਼ਰ ਹੈ, ਜਿਨ ਸੰਸਾਰੀ ਚਿੱਤ ਧਰੀ ਨਹੀਂ ਛਡਾਊਂ ਤੋਹੇ। ਮਹਾਰਾਜ ਕਹਿੰਦੇ ਉਹਨਾਂ ਵਾਸਤੇ ਨਹੀਂ ਹੈ ਭਾਈ। ਗੈਰ ਹਾਜ਼ਰਾਂ ਨੂੰ ਮਿਲਣ ਸਜਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ।
ਉਹ ਗੈਰ ਹਾਜ਼ਰਾਂ ਨੂੰ ਮਿਲਣ ਸਜਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ।
ਗੈਰ ਹਾਜ਼ਰਾਂ ਨੂੰ ਮਿਲਣ ਸਜਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ।
ਗੈਰ ਹਾਜ਼ਰਾਂ ਨੂੰ ਮਿਲਣ ਸਜਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ। ਗੈਰ ਹਾਜ਼ਰਾਂ ਨੂੰ ਮਿਲਣ ਸਜਾਵਾਂ, ਹਾਜ਼ਰਾਂ ਤੇ ਨਿਗਾਹ ਮਿਹਰ ਦੀ।